ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜਿੰਦੇ ਵੀਰ ਦੇ ਫਾਰਮ ਤੇ ਦੋਸਤੋ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਤੇ ਇੱਕ ਦੋਸਤੋ ਤੋਕੜ ਗੱਬਣ ਮੱਝ ਆਪਾਂ ਦਿਖਾਵਾਂਗੇ, ਜਿਹੜੀ ਸਾਹਮਣੇ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਹਨਾਂ ਦੋਵਾਂ ਪਸ਼ੂਆਂ ਦੀ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ, ਕੀ ਹਾਲ ਜੀ?
ਵਧੀਆ ਵੀਰ ਵਧੀਆ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਕਿੱਦਾਂ ਕੰਮ ਕਾਰ, ਵਧੀਆ ਚੱਲੀ ਜਾਂਦਾ?
ਬਹੁਤ ਵਧੀਆ ਚੱਲੀ ਜਾਂਦਾ ਵੀਰ ਜੀ।
ਮੰਡੀ ਤੋਂ ਬਾਅਦ 'ਚ ਆਪਣੇ ਹੁਣ ਦਰਸ਼ਨ ਹੋਏ।
ਹਾਂਜੀ ਹਾਂਜੀ।
ਠੀਕ ਠੀਕ ਹੈ ਜੀ,
ਉਹ ਵੀਡੀਓ ਤੇ ਵੀ ਇਹਦੇ ਫੋਨ ਆ ਜਾਂਦੇ ਕਿਸੇ ਵੇਲੇ ਵੀਰ ਜੀ, ਤਾਂ ਵੇਖਨੇ ਆ ਕਿਹੜੀ ਮੰਡੀ 'ਚ, ਮੈਂ ਕਿਹਾ ਕਿਤੇ ਵੀ ਇਹ ਪੁਰਾਣੀ ਹੈ ਜੀ।
ਠੀਕ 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 ਹੈ ਜੀ, ਠੀਕ ਹੈ ਜੀ।
ਹਾਂਜੀ
ਵੀਰ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਇੱਕ ਵਾਰੀ ਬੋਲ ਦਿਓ।
ਵੀਰ ਜੀ, ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀ ਵੀਰ ਜੀ।
ਹਾਂਜੀ, ਚਾਟੀ ਪਿੰਡ ਪਿੰਡ।
ਹਾਂਜੀ ਹਾਂਜੀ।
ਠੀਕ ਹੈ ਜੀ। ਫੋਨ ਨੰਬਰ ਤੇ ਨਾਮ ਵੀਰ ਦੱਸ ਦਿਓ।
ਤੇ ਫੋਨ ਨੰਬਰ ਵੀ ਜੀ ਮੇਰਾ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ,
ਨਾਮ ਵੀਰ ਜੀ ਮੇਰਾ ਉਹਦਾ ਸਿੱਧਾ ਹਰਜਿੰਦਰ ਸਿੰਘ ਆ ਤੇ ਉਹਦਾ ਨਾਂ ਸ਼ਾਰਟ ਨਾਮ ਆ ਜਿੰਦਾ ਜਾਣਦੇ ਆ ਜੀ।
ਵਪਾਰੀ ਲਾਈਨ ਚ ਜਿੰਦਾ ਹੀ ਜਾਂਦਾ।
ਵਪਾਰ ਲਾਈਨ ਚ। ਹਾਂਜੀ ਹਾਂਜੀ ਹਾਂਜੀ
ਠੀਕ ਠੀਕ ਠੀਕ। ਤੇ ਅੱਜ ਵੀਰ ਆਪਣੇ ਕੋਲ ਦੋ ਪਸ਼ੂ ਆ, ਜਿਨ੍ਹਾਂ ਦੇ ਵਿੱਚ ਇੱਕ ਗਾਂ ਤਾਜੀ ਸੂਈ ਤੇ ਮੱਝ ਜਿਹੜੀ ਤੋਕੜ ਗੱਭਣ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ। ਪਹਿਲਾਂ ਡਿਟੇਲ ਆਪਾਂ ਵੀਰਾਂ ਨੂੰ ਦੱਸੀਏ, ਗਾਂ ਕਿੰਨਵਾਂ ਸੂਆ ਸੂਈ?
ਇਹਨੂੰ ਵੀਰ ਜੀ ਇਹ ਪਹਿਲਾ ਸੂਆ ਸੂਈ ਜੇ ਤੇ ਸੂਈ ਨੂੰ ਅੱਜ ਚਾਰ ਦਿਨ ਹੋ ਗਏ, ਲਗਭਗ ਪੰਜ ਦਿਨ, ਨਾਲ ਬੱਚੇ ਦਾ ਨਾੜੂ ਨਾਲ ਆ।
ਹਾਂਜੀ, ਅੱਛਾ ਜੀ,
ਤੇ ਵੀਰ ਜੀ ਬੌਲਾ ਆਪਾਂ ਦੋ ਟਾਈਮ ਉੱਥੇ ਜਿਹੜੀ ਚਵਾਈ ਕਰਕੇ ਲਈ ਸੀ ਵੱਛੀ ਕੋ ਬਾਰਾਂ ਕਿਲੋ ਸੀ, ਉੱਥੇ ਵੱਛੀ ਖੁੱਲੀ ਰਹਿੰਦੀ ਫਾਰਮ ਤੇ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਸਾਰੀਆਂ ਵੀਡੀਓ ਬਣਾਈਆਂ, ਜਿਹੜਾ ਵੀਰ ਭਰਾ ਲਊਗਾ ਆਪਾਂ ਸੈਂਡ ਕਰ ਦਾਂਗੇ। ਤੇ ਹੁਣ ਇਹਦੇ ਕੋਲ ਕੋਈ ਦਸ ਹੋ ਜੇ, ਗਿਆਰਾਂ ਹੋ ਜੇ, ਵੀ ਬੌਲਾ ਲਾ ਲੇ, ਕੋਈ ਦੁੱਧ ਲਾ ਲੇ ਚਾਰ ਦਿਨ ਦੀ ਕੋਲੇ।
ਠੀਕ ਹੈ ਜੀ। ਅਜੇ ਮਤਲਬ ਬੌਲੇ ਜੀ ਹੈ ਨਾ, ਦੁੱਧ ਨਹੀਂ ਪ੍ਰੋਪਰ।
ਹਾਂਜੀ ਹਾਂਜੀ, ਅਜੇ ਵੀ ਮੈਲਾ ਚੱਲਣਾ ਵੀਰ ਜੀ ਇਹਦਾ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਬੱਚਾ ਕੀ ਦਿੱਤਾ ਵੀਰ?
ਬੱਚਾ ਵੀ ਜੀ ਵੱਛਾ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ, ਆ ਲਓ ਵੀਰ ਜੀ, ਤੋਰ ਦਿੰਦੇ।
ਤੇ ਵੀਰ ਤੋਰ ਕੇ ਵਿਖਾਈਏ ਇਹਨੂੰ। ਦੋਸਤੋ ਗਾਂ ਦਾ ਪ੍ਰਿੰਟ ਤੇ ਸ਼ਾਈਨਿੰਗ ਜਿਹੜੀ ਗਾਂ ਦੀ ਆ, ਕਰੋ ਚੈੱਕ ਤੁਸੀਂ। ਪਹਿਲਾ ਸੂਆ ਦੋਸਤੋ ਵੱਛੀ ਸੂਈ ਹੈ ਤੇ ਵੀਰ ਦੰਦਾਂ ਚੋਂ ਕਿੱਦਾਂ ਚੈੱਕ ਕੀਤੀ ਹੈ?
ਇਹ ਵੀਰ ਜੀ ਚੌਗੀ ਹੋਣੀ ਆ।
ਅੱਛਾ, ਚਾਰ ਦੰਦ ਹੈ ਜੀ ਮੂੰਹ 'ਚ, ਹਨਾ।
ਹਾਂਜੀ, ਚੌਗੀ ਹੋਣੀ ਜੀ।
ਠੀਕ ਹੈ ਜੀ। ਦੋਸਤੋ ਪਸ਼ੂ ਓਪਰੇ ਥਾਂ ਆ ਕੇ ਥੋੜਾ ਜਿਹਾ ਕਈ ਵਾਰ ਵੈਸੇ ਹੀ ਦੁੱਧ ਘਟ ਜਾਂਦੇ ਆ ਜਦੋਂ ਓਪਰੇ ਥਾਂ ਤੇ ਆਉਂਦੇ ਆ।
ਹਾਂਜੀ ਹਾਂਜੀ।
ਬਾਕੀ ਦੀ ਆ ਫੇਸ ਕੁਆਲਿਟੀ ਕਰੋ ਚੈੱਕ ਜੀ।
ਇਹ ਰੱਸੀ ਦਾ ਵੀ ਨਾ ਔਲ ਕਰਦੀ ਵੀਰ ਜੀ, ਤਾਂਹੀਓ ਗਲੇ ਤੋਂ ਫੜ ਲਈ ਨਾ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਕਰੋ ਚੈੱਕ ਇਹਦੀ ਸ਼ਾਈਨਿੰਗ ਸ਼ੂਨਿੰਗ ਗਾਂ ਦੀ, ਬਹੁਤ ਸੋਹਣੀ ਬਿਊਟੀ ਹੈ ਜੀ। ਚਵਾਈ ਚੂਈ ਵੀਰ ਇੱਕ ਨੰਬਰ ਦੀ।
ਵੀਰ ਜੀ, ਇੱਕ ਨੰਬਰ ਪਾਸ। ਕੋਈ ਵੀਰ ਮੇਰਾ ਆਵੇ, ਦੋ ਟਾਈਮ ਚੋਵੇ, ਤਸੱਲੀ ਕਰੇ ਆਪਦੀ।
ਠੀਕ ਹੈ ਜੀ।
ਆ ਜਾ ਪੁੱਤ ਜਾ,
ਲਿਓ ਜੀ, ਮੋੜ ਲਓ।
ਇਹ ਕਮਾਲ ਹੀ ਹੈ।
ਲਓ ਦੋਸਤੋ, ਗਾਂ ਦਾ ਕੱਦ ਕਾਠ, ਪ੍ਰਿੰਟ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ।
ਬਸ ਬਸ।
ਡਰਦੀ ਹੈ ਵੀ ਥੋੜ੍ਹੇ ਜਿਹੇ ਨਾ।
ਹਾਂਜੀ ਵੀਰ ਜੀ, ਡਰਦੀ ਨਹੀਂ ਸੀ।
ਠੀਕ ਹੈ ਜੀ। ਲਓ ਜੀ, ਲਓ ਜੀ ਦੋਸਤੋ ਜੀ, ਸ਼ਾਈਨਿੰਗ ਕਰੋ ਚੈੱਕ।
ਹਾਂਜੀ ਹਾਂਜੀ।
ਬਾ ਕਮਾਲ ਦੋਸਤੋ ਇਹਦੀ ਬਿਊਟੀ ਹੈ। ਵੀਰ, ਦੁੱਧ ਦਸ ਕਿਲੋ ਜਿਹੜਾ ਪੱਕਾ ਤਿਆਰ ਇਹਨਾਂ ਨੂੰ।
ਜਿਹੜਾ ਆਪਾਂ ਵੀਰ ਜੀ ਇੱਥੇ ਦੋ ਟਾਈਮ ਚਵਾ ਕੇ ਦੇਣਾ, ਜਿਹੜਾ ਇੱਥੇ ਜਿਹੜਾ ਮੇਰਾ ਵੀਰ ਭਰਾ ਆਊਗਾ ਦੋ ਟਾਈਮ ਦੀ ਚੋ ਕੇ ਤਸੱਲੀ ਕਰਕੇ ਖੜੇ, ਤੇ ਜਿਹੜੀ ਵੀਰ ਜੀ ਇੱਥੇ ਗੱਲ ਹੋ ਜਾਣੀ ਉਹਦੇ ਨਾਲ ਦੀ ਰੀਸ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਇੱਥੇ ਆਪਣੀ ਤਸੱਲੀ ਕਰਕੇ ਦੋ ਦੋ ਟਾਈਮ ਚੋ ਕੇ ਖੜੇ ਮੇਰਾ ਭਰਾ ਜਿਹਨੇ ਖੜੇ।
ਠੀਕ ਹੈ। ਉਹ ਸੂਈ ਹੈ ਗਾਂ ਆਪਣੀ ਦੋ ਤਿੰਨ ਤਸੱਲੀ ਹੈ।
ਹਾਂਜੀ ਹਾਂਜੀ, ਸੂਈ ਆ ਵੀਰ ਜੀ।
ਠੀਕ ਹੈ ਜੀ। ਤੇ ਮੁੱਲ ਵੀਰ ਕਿੰਨਾ ਕਰ
ਮੁੱਲ ਵੀਰ ਜੀ ਇਹਦਾ ਚਾਲੀ ਹਜ਼ਾਰ ਰੁਪਈਆ ਜੀ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਇਹ ਵੀਰ ਜੀ ਜੇ ਚੋਂ ਆਪਾਂ ਸ਼ਾਰਟ ਕਰਨੀ ਉਹ ਮੁੱਲ ਕਰੀਏ, ਜਾਂ ਆਪਾਂ ਵੀ ਭੈਣ ਭਰਾ ਮੁੜ ਕੇ ਤੰਗ ਬਹੁਤ ਕਰਦੇ ਆ,
ਨਹੀਂ ਚਲੋ ਉਹ ਤਾਂ ਗੱਲ ਹੈਗੀ ਆ, ਬਾਕੀ ਚਲੋ ਤੁਹਾਨੂੰ ਪਤਾ।
ਦੋ ਹਜ਼ਾਰ ਹੀ ਕਰ ਦਾਂਗੇ, ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ ਹੋਗੀ। ਠੀਕ ਹੈ ਜੀ,
ਉਹ ਚੋਂ ਕੋਈ ਆਏ ਗਏ ਦਾ ਮਾਨ ਕਰਦਾ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਲਓ ਦੋਸਤੋ, ਚਾਲੀ ਹਜ਼ਾਰ ਰੁਪਿਆ ਡਿਮਾਂਡ ਰੱਖੀ ਗਈ ਆ। ਅਠੱਤੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਉਹਦਾ ਮੌਕੇ ਤੇ ਛੋਟ ਛੱਪਾ ਮਾਨਤਾਨ ਜ਼ਰੂਰ ਹੋਊਗਾ।
ਹਾਂਜੀ ਹਾਂਜੀ
ਮੁੱਲ ਵੀਡੀਓ ਵਾਲੇ ਦੋਸਤੋ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ।
ਹਾਂਜੀ ਹਾਂਜੀ।
ਤੇ ਮੱਝ ਦੀ ਵੀ ਡਿਟੇਲ ਦੱਸੀਏ ਮੱਝ।
ਮੱਝ ਵੀਰ ਜੀ ਇਹ ਆਪਾਂ ਕੱਲ ਦੀ ਆਈ ਆ, ਤੇ ਅਗਲੇ ਆਂਦੇ ਵੀ ਜਾ ਕੇ ਚੈੱਕ ਕਰਾ ਲਿਓ, ਪੰਜਾਂ ਮਹੀਨਿਆਂ ਦੀ ਗੱਭਣ ਨਿਕਲੀ, ਡਾਕਟਰ ਹੁਣੇ ਚੈੱਕ ਕਰਕੇ ਗਿਆ।
ਹਾਂਜੀ, ਠੀਕ ਹੈ ਜੀ,
ਤੇ ਕੋਈ ਮੇਰਾ ਵੀਰ ਜਿਹੜਾ ਲਊਗਾ ਉਹ ਆਪਦਾ ਡਾਕਟਰ ਲੈ ਆਵੇ, ਆਪਦੀ ਚੈੱਕ ਕਰਕੇ ਲੈ ਜੇ।
ਤਸੱਲੀ ਆਪਦੀ ਕਰ ਲੈ।
ਹਾਂਜੀ, ਆਪਦੀ ਤਸੱਲੀ ਕਰਕੇ ਲੈ ਜੇ ਵੀਰ ਜੀ।
ਠੀਕ ਹੈ। ਤੇ ਵੀਰ ਕਿੰਨਵੇਂ ਸੂਏ ਹੱਥੇ ਗੱਭਣੇ ਆ?
ਇਹ ਸੂਆ ਵੀਰ ਜੀ ਐ ਕਿ ਤੀਜਾ ਆਂਦੇ ਘਰ ਵਾਲੇ ਸੂਗੀ ਗਾ।
ਅੱਛਾ, ਮਤਲਬ ਦੂਜਾ ਸੂਆ ਸੂਈ, ਤੀਜੇ ਹੱਥੇ ਗੱਭਣ ਗਈ।
ਹਾਂਜੀ ਹਾਂਜੀ ਹਾਂਜੀ। ਉਧਰੋਂ ਲੈ ਵੀ ਜੈਡ ਬਲੈਕ ਆ ਸਾਰੀ, ਮੈਂ ਕਾਲੀ ਕੁਲੀ ਆ ਵੀ ਡੇਅਰੀ ਵਾਲੀ ਮੈਂ ਆ ਵੀਰ ਜੀ, ਕੱਦ ਬਹੁਤ ਚੰਗਾ ਇਹਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਥੋੜੀ ਜਿਹੀ ਸਾਂਭ ਸੂੰਭ ਰਹੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੱਢੀਏ ਵੀਰ ਬਾਹਰ ਨੂੰ।
ਆ ਲਓ ਵੀਰ ਜੀ।
ਦੁੱਧ ਵੀਰ ਕਿੰਨਾ ਥੱਲੇ?
ਦੁੱਧ ਵੀਰ ਜੀ ਜਿਹੜਾ ਚੋ ਲੈਣਾ ਵਾ ਉਹਦੇ ਅੱਠੀ ਪੈਰੀ ਚੋਂਦੇ ਆ, ਪਰ ਮੈਂ ਦੋਵੇਂ ਟਾਈਮ ਚੋਣਾ ਵੀ ਦੁੱਧ ਚਾਰ ਕਿਲੋ ਹੈਗਾ।
ਹਾਂਜੀ, ਚਾਰ ਦੋਵੇਂ ਟਾਈਮ ਮਿਲਦੀ ਹੈ ਆਪਾਂ ਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ। ਦੋਸਤੋ ਸੂਆ ਦੂਜਾ ਸੂਈ ਆ ਤੇ ਤੀਜੇ ਸੂਏ ਆ ਤੇ ਦੋਸਤੋ ਗੱਭਣ ਪੰਜ ਮਹੀਨਿਆਂ ਦੀ ਚੈੱਕ ਪਾਸ ਆ, ਵੀਰ ਨੇ ਚੈੱਕ ਕਰਵਾਤੀ ਹੈ।
ਤੋਂ ਤੁੱਕ ਇਹਦੇ ਖਹਿਰਾ ਸਾਹਿਬ ਹੁਣ ਨਾ ਵੀ ਤੋਕੜ ਡੰਗਰ ਆ, ਬਗਾਨੇ ਥਾਂ ਜਾ ਕੇ ਵੀ ਵੱਧ ਵੀ ਸਕਦਾ ਘਟ ਵੀ ਸਕਦਾ, ਹੁਣ ਤੇ ਥਣ ਪਾਸ ਕਰਾਉਂਦੀ ਆ।
ਹਾਂਜੀ ਹਾਂਜੀ ਹਾਂਜੀ, ਠੀਕ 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 ਹੈ ਜੀ।
ਹਾਂਜੀ।
ਕੋਈ ਨਹੀਂ, ਪੀ ਲੈਣ ਦੋ ਪਾਣੀ। ਲਓ ਦੋਸਤੋ, ਕੱਦ ਕਾਠ ਮੈਂਹ ਦਾ ਚੈੱਕ ਕਰ ਲਓ। ਡੇਅਰੀ ਵਾਲੀ ਮੱਝ ਆ ਦੋਸਤੋ, ਡੇਅਰੀ ਦੇ ਵਿੱਚੋਂ ਵੀਰ ਕਹਿੰਦਾ ਖਰੀਦੀ ਹੈ। ਇਹਨੇ ਵੀ ਸੱਜਰ ਨੇ ਕੋਈ ਦੁੱਧ ਕਿੰਨਾ ਕੁ ਚਵਾਇਆ ਕੀਤਾ ਪਤਾ?
ਉਹ ਸਤਾਰਾਂ ਅਠਾਰਾਂ ਕਿਲੋ ਦੀ ਕਪੈਸਿਟੀ ਰੱਖਦੇ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਜੀ ਡੇਅਰੀ ਵਾਲੇ ਨੇ ਨਿੱਕੀ ਮੈਂਹ ਤੇ ਰੱਖਣੀ ਨੀ ਗੀ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਮਈਆਂ ਪਿੰਡਾਂ ਥਾਵਾਂ ਜਿਹਦੇ ਮਹਾਰਾਜ ਲੱਭਦੀਆਂ ਨੀ ਗੀਆਂ, ਡੇਅਰੀਆਂ ਡੂਰੀਆਂ ਚੋਂ ਹੀ ਲੈਣੀਆਂ ਪੈਂਦੀਆਂ ਇਥੋਂ।
ਲਿਓ ਜੀ। ਹਾਂਜੀ ਹਾਂਜੀ,
ਉਹਦਾ ਕੱਦ ਕੁੱਦ ਖਹਿਰਾ ਸਾਹਿਬ ਬਹੁਤ ਵੱਡਾ ਇਹਦਾ।
ਠੀਕ ਹੈ ਜੀ। ਕੱਦ ਤੇ ਦੋਸਤੋ ਬਹੁਤ ਚੰਗਾ ਮੱਝ ਦਾ ਜੀ।
ਹਾਂਜੀ।
ਬਾਕੀ ਪੂਰੀ ਜੈਡ ਬਲੈਕ ਹੈ ਜੀ।
ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰ ਸਕਦੇ ਹੋ, ਥੋੜੀ ਜਿਹੀ ਸਾਂਭ ਤੋਂ ਘੱਟ ਰਹੀ ਹੈ।
ਖਹਿਰਾ ਸਾਹਿਬ, ਜਿਹੜੀ ਵੀ ਗੱਲੇ ਚੋਂ ਮੈਂ ਆਉਣੀ ਨਾ, ਉਹਨੂੰ ਘੱਟ ਪੈ ਗਏ, ਵੱਧ ਪੈ ਗਏ, ਜਿਹੜਾ ਆਪ ਸੇਵਾ ਕਰੂਗਾ ਕੀ ਪਤਾ ਚਲੋ ਵੀ ਅਗਲਾ ਸੇਵਾ ਸਾਂਭ ਸਿਰ ਤੇ ਵੀ ਆਪਦੀ ਸਾਂਭ ਨੂੰ ਕੋਈ ਦੋ ਰੁਪਈਏ ਵਟ ਲੂਗੇ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ, ਕਿਉਂਕਿ ਮੁੱਲ ਤੇ ਵੀਰ ਸਾਂਭਦਾ ਹੀ ਹੈ ਨਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਕੋਈ ਵੀਰ ਘਰ ਰੱਖਣ ਵਾਲਾ ਹੋਵੇ ਜਾਂ ਕੋਈ ਵੇਚਣ ਵਾਲਾ ਹੋਵੇ, ਚਲੋ ਉਹ ਤੇ ਸੇਵਾ ਤੇ ਡਿਪੈਂਡ ਕਰਦੀ ਗੱਲ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਵੀਰ ਦੁੱਧ ਹੁਣ ਚਾਰ ਕਿਲੋ ਦੱਸਿਆ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ ਜੀ। ਮੁੱਲ ਕਿੰਨਾ ਕਰਨਾ?
ਮੁੱਲ ਤੇ ਖਹਿਰਾ ਸਾਹਿਬ ਵੀਡੀ ਮੈਂ ਜੀ ਕਰਦਾ ਸੱਤਰ ਹੀ ਕਰੀ ਹੈ ਜੀ, ਪਰ ਆਪਾਂ ਸੱਠ ਹਜ਼ਾਰ ਦੀ ਮੈਂ ਦੇ ਦਾਂਗੇ, ਉਹ ਚ ਵੀ ਕੋਈ ਆਏ ਗਏ ਦਾ ਕਰਦਾ ਹੈ ਕੋਈ ਗੱਲ।
ਸੱਠ ਹਜ਼ਾਰ ਤੋਂ ਕਿੰਨਾ ਮਾਨ ਤੁਸੀਂ? ਠੀਕ ਹੈ ਜੀ। ਮਾਨ ਦਾਨ ਵੀਡੀਓ 'ਚ ਕਰ ਦੇਣਾ ਕਿ ਨਾਲ?
ਉਹਦਾ ਉਹਦਾ ਖਹਿਰਾ ਸਾਹਿਬ ਜੀ, ਜਾਂ ਆਪਾਂ ਉਸ ਹਿਸਾਬ ਨਾਲ ਮੈਂ ਲਾਈਏ ਨਾ ਤੇ ਕੁਆੜੀਏ ਨੇ ਪੰਜਾਹ ਹਜ਼ਾਰ ਦੀ ਮੈਂ ਲੈ ਲੈਣੀ।
ਇਦਾਂ ਹੀ ਗੱਲ ਹੈ।
ਹਾਂਜੀ, ਵਜਨ ਵਟਾ ਆਪਾਂ ਜਾਇਜ਼ ਜੀ ਕਮਾਈ ਕਰਕੇ ਦੱਸਣੇ ਆ ਵੀ ਕੋਈ ਜ਼ਿਆਦੀ ਵੱਡੀ ਨਹੀਂ ਕਿ ਆਏ ਗਏ ਦਾ ਹੋਰ ਹਜ਼ਾਰ ਮਨ ਕਰ ਦਾਂਗੇ।
ਠੀਕ ਹੈ, ਨਾਲੇ ਕਨਫਰਮ ਆ, ਯਾਨੀ ਕਿ ਉਨਾਹਠ ਹਜ਼ਾਰ ਹੋ ਗਿਆ,
ਹਾਂ ਦੇ ਦਾਂਗੇ, ਹੋਰ ਹਜ਼ਾਰ ਕਰ ਦਾਂਗੇ, ਦੋ ਘੱਟ ਸੱਠ ਦੀ ਮੈਂ ਦੇ ਦੇਵਾਂਗੇ ਆਪਾਂ।
ਅਠਵੰਜਾ ਹਜ਼ਾਰ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ,
ਕੋਈ ਆਵੇ ਮੇਰਾ ਵੀਰ, ਜਿਹੜਾ ਆਪ ਆਊਗਾ ਹੋਰ ਹਜ਼ਾਰ ਕਰ ਦਾਂਗੇ, ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ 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 ਹੈ ਦੋਸਤੋ।
ਹਾਂਜੀ
ਪੰਜਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਹੈ, ਵੀਰ ਨੇ ਚੈੱਕ ਕਰਵਾਤੀ ਹੈ। ਜਿਹੜੇ ਵੀਰ ਨੇ ਖੜਨੀ ਆਪਣੀ ਬੇਸ਼ੱਕ ਤਸੱਲੀ ਕਰ ਸਕਦਾ ਵਾ।
ਹਾਂਜੀ ਹਾਂਜੀ
ਚਾਰ ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ। ਸੱਠ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ, ਅਠਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨ ਤਾਂ ਜਿਹੜਾ ਕੋਈ ਵੀਰ ਭਰਾ ਖਰੀਦਣਾ ਕੋਈ ਉਹਦਾ ਮੌਕੇ ਤੇ ਜ਼ਰੂਰ ਹੋਊਗਾ। ਪਸ਼ੂ ਦੋਸਤੋ ਦੋ ਤੁਹਾਨੂੰ ਦਿਖਾਏ ਆ, ਦੋਵੇਂ ਪਸ਼ੂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਸਕਦੇ ਹੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਵੀਰ ਦਾ ਦੋਸਤੋ। ਤਰਨਤਾਰਨ ਰੋਡ ਤੇ ਹੀ ਵੀਰ ਆਪਣਾ ਤਰਨਤਾਰਨ ਰੋਡ ਤੇ ਦੋਸਤੋ ਨੇੜੇ ਆ ਰੇਲ ਦਾ ਫਾਟਕ ਵੀ ਲੱਗਦਾ ਵਾ, ਚਾਟੀ ਐਂਡ ਪਿੰਡ ਹੈ।
ਹਾਂਜੀ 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 ਹਾਂਜੀ। ਗੁਰਦੁਆਰਾ ਟਾਹਲਾ ਸਾਹਿਬ ਵੀ ਜੀ ਨਜ਼ਦੀਕ ਹੈ ਆਪਾਂ ਨੂੰ, ਜਿਹਦੇ ਨਾਂ ਤੇ ਵੀ ਲੋਕਾਂ ਨੂੰ ਛੇਤੀ ਪਤਾ ਲੱਗ ਜਾਂਦਾ ਬਾਬੇ ਦੀਪ ਸਿੰਘ ਦਾ।
ਠੀਕ ਹੈ, ਠੀਕ ਹੈ। ਬਾਕੀ ਦੋਸਤੋ ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।